ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਵਾਰੀ ਫਿਰ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਖੜੇ ਹਾਂ ਵੀਰੇ ਆਪਣੇ ਖੇਤਾਂ 'ਚ, ਕਿਉਂਕਿ ਕੰਮ ਤੁਹਾਨੂੰ ਪਤਾ ਤੂੜੀ ਦਾ ਸਾਰਾ ਨਿਬੜ ਹੀ ਗਿਆ ਤੇ ਅੱਜ ਆਪਾਂ ਆਪਣੀ ਖੁਦ ਦੀ ਤੂੜੀ ਬਣਾ ਰਹੇ ਹਾਂ। ਦੇਖੋ ਕਿ ਕੀ ਔਸਤ ਪੈਂਦੀ ਹੈ, ਸ਼ਾਇਦ ਕਿੱਲੇ 'ਚੋਂ ਵੈਸੇ ਦੋ ਟਰੈਲੀਆਂ ਤਾਂ ਪੈ ਰਹੀਆਂ, ਪਰ ਹੁਣ ਆਪਣੀ ਬਣਾ ਰਹੇ ਹਾਂ ਤਾਂ ਤੁਹਾਨੂੰ ਦਿਖਾਵਾਂਗੇ। ਤੇ ਰੀਪਰ ਚੱਲ ਰਿਹਾ, ਉਹ ਸਾਹਮਣੇ ਦੇਖੋ ਰੀਪਰ ਚੱਲ ਗਿਆ ਤੇ ਆਪਣੀ ਆਪਾਂ ਅੱਜ ਖੁਦ ਦੀ ਤੂੜੀ ਬਣਾਉਣ ਲੱਗੇ ਹਾਂ। ਤੇ ਉਹ ਸਾਹਮਣੇ ਰੀਪਰ ਚੱਲ ਰਿਹਾ ਦੇਖੋ। ਤਾਂ ਵੀਰੋ ਰੀਪਰ ਚੱਲ ਰਿਹਾ ਤੇ ਛੋਟੇ ਕਿੱਲੇ ਦੋ ਟਰਾਲੀਆਂ ਦੀ ਔਸਤ ਪੈ ਰਹੀ ਆ ਤੇ ਆਪਾਂ ਹਲੇ ਤੱਕ ਛੋਟੇ ਦੋ ਕਿੱਲਿਆਂ ਦੀ ਤੂੜੀ ਬਣਾਈ ਆ ਤੇ ਪੰਜ ਟਰਾਲੀਆਂ ਮਤਲਬ ਹੋ ਗਈਆਂ ਤੇ ਦੋ ਦੋ ਟਰਾਲੀਆਂ ਦੀ ਔਸਤ ਪੈ ਰਹੀ ਆ ਛੋਟੇ ਕਿੱਲੇ 'ਚੋਂ। ਤੇ ਇੱਧਰ ਸਾਰਾ ਇਲਾਕਾ ਦੇਖੋ ਤੂੜੀ ਬਣ ਗਈ ਤੇ ਥੋੜੀ ਮੋਟੀ ਕੰਮ ਇੱਧਰ ਪਿਆ ਹਾਲੇ। ਤੇ ਉਹ ਆਪਣਾ ਰੀਪਰ ਚੱਲ ਰਿਹਾ ਤੇ ਅੱਠ ਸੌ ਪਚਵੰਜਾ ਆਪਾਂ ਟਰਾਲੀਆਂ ਢੋਣ ਤੇ ਲਾਇਆ ਹੋਇਆ ਤੇ ਇੱਧਰ ਆਪਣਾ ਕਿੱਲਾ ਇੱਕ ਰਹਿੰਦਾ।